ਜੀ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਜੇ? ਠੀਕ ਠਾਕ? ਆਹ ਵੇਖ ਲਓ, ਜਿੱਦਾਂ ਆਪਾਂ ਬੱਚਿਆਂ ਦੇ ਸਾਹਮਣੇ ਜੇ ਫੋਨ ਵੇਖਾਂਗੇ ਤੇ ਫੋਨਾਂ ਦੁਆਲੇ ਹੋਣਾ, ਜੇ ਬੁੱਕਸ ਵੇਖਾਂਗੇ ਤੇ ਬੁੱਕਸ ਪੜ੍ਹਾਂਗੇ ਤੇ ਬੁੱਕਸ ਦੇ ਦੁਆਲੇ ਹੋਣਾ। ਆ ਮੈਂ ਪੜ੍ਹਦਾ ਰਹਿੰਦਾ ਜਿੱਦਾਂ ਬੁੱਕਸ, ਤੇ ਇਹਨੂੰ ਵੀ ਹੁੰਦਾ ਵਾ ਪਾਪਾ ਕੀ ਕਰਦਾ ਵਾ, ਮੈਂ ਵੀ ਵੇਖਾਂ। ਤੇ ਆਹ ਵੇਖੋ, ਫੜ ਕੇ ਖੋਲ੍ਹ ਕੇ ਤੇ ਡਿਆ ਵਾ ਵੇਖਣ।
ਨਕਸ਼ਾ ਬਣਾਉਣ ਡਿਆ, ਐ ਨੂੰ ਜਾ ਕੇ ਤੇ ਐ ਨੂੰ ਜਾ।
ਹਾਂ, ਐ ਨੂੰ ਜਾਣਾ ਤੇ ਔ ਨੂੰ ਜਾਣਾ। ਤੇ ਆਹ ਵੇਖੋ, ਮੇਰਾ ਦਾਗਿਸਤਾਨ ਕਿਤਾਬ ਆ ਤੇ ਉਹ ਡਿਆ ਵਾ ਇਹ ਵੀ ਪੜ੍ਹਨ। ਵੈਸੇ ਵੀ ਜਿੱਦਾਂ ਆ ਮੈਂ ਪੜ੍ਹਦਾ ਵਾ ਨਾ ਕਿਤਾਬਾਂ, ਤੇ ਇਹਨੂੰ ਆਪਣਾ ਵੀ ਹੁੰਦਾ ਮੈਂ ਵੀ ਬੁੱਕਸ ਲਿਆਵਾਂ ਲਾਗੇ ਤੇ ਆਪਣੀ ਵੀ ਬੁੱਕਸ ਪੜ੍ਹਾਂ। ਪੁੱਤ, ਪਾੜ ਨਾ ਦਿਓ, ਇੱਕ ਥਾਂ ਰੱਖ ਕੇ ਪੜ੍ਹੋ।
1 2 ਪੜ੍ਹ ਲਓ ਇੱਕ ਤੋਂ।
1 2।
2, 3, 4।
ਠੀਕ ਆ। ਫਤਿਹ, ਬਲਬ ਜਗਾ ਦਿੱਤਾ?
ਆਇਓ।
ਹਾਂ।
ਆਇਓ।
ਤੇ
ਮੰਮੀ ਤੇ ਬੇਟੀ ਆਇਓ।
ਮੰਮੀ ਤੇ ਬੇਟੀ, ਹਾਏ।
ਮੰਮੀ ਤੇ ਬੇਟੀ ਆਈ ਓ।
ਉਹ ਵਿੱਚ ਬਣਿਆ ਨਾ ਓਦਾਂ। ਫਤਿਹ, ਵਿਖਾ ਮੰਮੀ ਤੇ ਬੇਟੀ।
ਆਹ ਦੇਖੋ, ਬਣਿਆ ਵਾ ਨਾ, ਆਂਦਾ ਮੰਮੀ ਤੇ ਬੇਟੀ ਆਈ ਓ।
ਫਤਿਹ, ਕੀ ਆ ਇਹ?
ਮੰਮੀ ਤੇ ਬੇਟੀ ਫੀਤੇ।
ਫੀਤੇ ਵੀ ਨਾਲ ਮੰਮਾ।
ਕਾਕਾ ਨਾਲ।
ਕਾਕਾ ਵਾ ਨਾਲ, ਨਾਲ ਫੀਤੇ ਤੇ ਨਾਲ ਮੰਮਾ। ਠੀਕ ਹੈ।
ਫਤਿਹ, ਕੌਣ ਆਇਆ ਵਾ? ਨਹੀਂ, ਤੁਸੀਂ ਪਹਿਲੋਂ ਕੀ ਆਖਿਆ, ਕੌਣ ਆਇਆ ਮੇਰਾ? ਇੱਧਰ ਦੇਖ ਕੇ ਦੱਸੋ, ਕੌਣ ਆਇਆ? ਫਤਿਹ ਦਾ ਫਰੈਂਡ। ਤੇ ਆ ਆਇਆ ਜਸਕਰਨ। ਜਸਕਰਨ, ਇੱਧਰ ਆਓ। ਜਸਕਰਨ ਪੁੱਤ। ਫਤਿਹਵੀਰ ਸਿੰਘ, ਕੀ ਜਗ ਗਿਆ?
ਵੱਡਾ ਬੱਬਲ।
ਵੱਡਾ ਬਲਬ।
ਵੱਡਾ ਬੱਬਲ।
ਬੱਬਲ ਨਹੀਂ, ਵੱਡਾ।
ਵੱਡਾ।
ਬਲਬ।
ਬੱਬਲ।
ਬੱਬਲ ਨਹੀਂ ਪੁੱਤ, ਬੱਬਲ ਨਹੀਂ ਹੁੰਦਾ, ਬਲਬ ਹੁੰਦਾ।
ਬੱਬਲ।
ਲਾਈਟ।
ਲਾਈਟ।
ਵੱਡਾ ਬਲਬ।
ਵੱਡਾ ਬੱਬਲ।
ਤੈਨੂੰ ਨਹੀਂ ਆਉਣਾ।
ਹਾਂ।
ਬੋਲੋ, ਵੱਡਾ।
ਵੱਡਾ।
ਬਲਬ।
ਬੱਬਲ।
ਸਨੇਕ ਆ ਜਾਊਗਾ।
ਨਹੀਂ।
ਓਏ।
ਨਹੀਂ।
ਫਤਿਹਵੀਰ ਸਿੰਘ, ਤੁਸੀਂ ਸਨੇਕ ਨੂੰ ਫੜ ਲੈਂਦੇ?
ਹਾਂ।
ਕਿੱਦਾਂ ਫੜ ਲੈਂਦੇ?
ਇੱਦਾਂ ਮਾਰ ਕੇ, ਇੱਦਾਂ ਮਾਰ ਕੇ, ਇੱਦਾਂ ਸੁੱਟ ਦਿੰਦਾ।
ਛੋਟੇ ਭੀਮ ਵਾਂਗੂ?
ਹਾਂ।
ਤੁਸੀਂ ਛੋਟਾ ਭੀਮ, ਤੁਸੀਂ ਭੀਮ, ਡੋਲੂ ਭੋਲੂ ਕਿ ਕਾਲੀਆ ਕਿ ਚੁਟਕੀ?
ਭੀਮ।
ਤੁਸੀਂ ਭੀਮ?
ਹਾਂ।
ਠੀਕ ਆ।
ਤੇ ਕਾਲੀਆ ਕੌਣ ਆ ਫਤਿਹਵੀਰ?
ਕਾਲੀਆ ਕੌਣ ਆ?
ਪਾਪਾ।
ਮੈਂ ਕਾਲੀਆ, ਠੀਕ ਆ।
ਤੇ ਚੁਟਕੀ ਕੌਣ ਆ?
ਮੰਮਾ।
ਚੁਟਕੀ ਮੰਮਾ। ਤੇ ਢੋਲੂ ਭੋਲੂ ਕੌਣ ਆ?
ਆ ਵਾਲੇ।
ਠੀਕ ਆ।
ਤੇ ਰਾਜੂ, ਰਾਜੂ ਕੌਣ ਆ?
ਆਈ।
ਜੱਗੂ ਕੌਣ ਆ?
ਆਈ।
ਠੀਕ ਆ। ਤੁਸੀਂ ਮੈਨੂੰ ਦੱਸੋ, ਫਤਿਹਵੀਰ ਸਿੰਘ ਕੌਣ ਆ?
ਆ।
ਨਹੀਂ, ਫਤਿਹਵੀਰ ਸਿੰਘ ਕੌਣ ਆ?
ਆ।
ਭੀਮ।
ਭੀਮ। ਭੀਮ ਟਾਈਗਰ ਨੂੰ ਕਿੱਦਾਂ ਮਾਰ ਦਿੰਦਾ?
ਇੱਦਾਂ ਟਿਸ਼।
ਓਏ ਹੁਣ ਬੋਲੋ ਵੱਡਾ ਬਲਬ।
ਵੱਡਾ ਬੱਬਲ।
ਪੁੱਤੇ ਬੱਬਲ ਨਹੀਂ, ਵੱਡਾ ਬਲਬ।
ਵੱਡਾ ਬਲਬ। ਵੱਡਾ ਬਲਬ।
ਵੱਡਾ ਬੱਬਲ।
ਚੰਗਾ ਭਰਾਵਾ, ਤੈਨੂੰ ਨਹੀਂ ਆਉਣਾ ਕਹਿਣਾ। ਹਾਂ। ਫਤਿਹਵੀਰ ਸਿੰਘ, ਹੁਣ ਤੁਹਾਡੇ ਸਕੂਲ ਲੱਗ ਜਾਣੇ ਆ।
ਹੁਣ।
ਓਏ, ਹੁਣ ਸਕੂਲੇ ਜਾਇਆ ਕਰਨਾ ਡੇਲੀ।
ਦਿੱਲੀ।
ਰੋਜ਼।
ਰੋਜ਼।
ਹਾਂ।
ਹੁਣ ਮੈਂ ਸੁਖਮਨ ਨੂੰ ਦਿਸ਼ਮਾਗਾ।
ਦਿਸ਼ੂ ਮਾਰੂੰਗਾ?
ਹਾਂ।
ਹੋਰ ਕਿਹਨੂੰ?
ਗੁਬਾਰ ਨੂੰ।
ਹੋਰ?
ਅਮਿਤ ਨੂੰ ਨਹੀਂ ਮਾਰਨਾ।
ਅਮਿਤ ਨੂੰ ਨਹੀਂ ਮਾਰਨਾ?
ਅਮਿਤ ਫਰੈਂਡ ਵਾ?
ਹਾਂ।
ਤੇ ਗੁਰਬਾਜ?
ਸੁਖਮਨ
ਗੁਬਾਰ ਨੂੰ ਮਾਰਨਾ, ਗੁਬਾਰ ਨੂੰ ਨਹੀਂ ਮਾਰਨਾ।
ਤੇ ਸੁਖਮਨ ਨੂੰ?
ਸੁਖਮਨ ਨੂੰ ਨਹੀਂ ਮਾਰਨਾ।
ਕਿਉਂ?
ਨਹੀਂ ਮੈਂ ਸਾਰੇ ਫਰੈਂਡ ਮੇਰੇ ਪੁੱਤ ਦੇ।
ਸਰਫੀਂਦੇ।
ਠੀਕ ਹੈ।
ਸਾਰਿਆਂ ਨੂੰ ਕਹਿ ਦੋ ਫਰੈਂਡਸ ਮਿਸ you.
ਫਿਰ ਮਿੱਚੂ ਜਾਈ।
ਸ਼ਾਈ ਮਿਸ you.
ਸ਼ਾਇਨ ਮਿਸ you.
ਸੋਹਣਾ ਪੁੱਤ ਮੰਮਾ ਦਾ।
ਸੋਹਣਾ ਬੱਚਾ।
ਇਹ ਲੰਗਰ ਚੱਲਣ ਡਿਆ, ਉੱਥੇ ਸੇਵਾ ਕਰਨ ਡਏ ਅੱਜ 31 ਦਸੰਬਰ ਲਾਸਟ ਲੰਗਰ ਦੀ ਸੇਵਾ। ਸਾਡੇ ਜਦੋਂ ਦੇ ਸ਼ਹੀਦੀ ਦਿਹਾੜੇ ਚੱਲਦੇ ਪਏ ਸੀ, ਉਦੋਂ ਦੀ ਲੰਗਰ ਚੱਲਦੇ ਪਏ ਸੀ, ਸੇਵਾ ਉਦੋਂ ਦੀ। ਆ ਨਾ ਬਾਬਾ ਮਾਸੀ ਦੀ ਮੈਨੂੰ ਅਜੇ ਤੱਕ ਸਮਝ ਨਹੀਂ ਲੱਗੀ, ਮੇਰੀ ਚਾਚੀ ਹੈ ਕਿ ਮਾਸੀ ਹੈ। ਇੱਕ ਫੇਰੇ ਮੈਂ ਮਾਸੀ ਕਹਿ ਦਿੰਦੀ, ਦੂਜੇ ਫੇਰੇ ਮੈਂ ਚਾਚੀ ਕਹਿ ਦਿੰਦੀ। ਹਨਾ ਰਾਜ ਦੀਦੀ? ਮਾਸੀ ਕਹਿੰਦੀ ਤੂੰ ਜੋ ਮਰਜ਼ੀ ਕਿਹਾ ਕਰ, ਭਾਵੇਂ ਚਾਚੀ ਕਹਿ ਲਾ ਭਾਵੇਂ ਮਾਸੀ, ਜੋ ਤੈਨੂੰ ਸੌਖਾ ਲੱਗਦਾ। ਹਨਾ ਸਾਬੀ? ਸਾਬੀ ਅੰਦਰ ਆ ਕੀ ਕਰਨ ਡੇ ਸੀ?
ਢੋਲਕੀ ਨੂੰ ਧਾਮਾ ਲਾਇਆ ਸਾਡੇ।
ਢੋਲਕੀ ਨੂੰ।
ਹੁਣ ਨਗਰ ਪ੍ਰਭਾਤ ਫੇਰੀਆਂ ਨਿਕਲਦੀਆਂ ਵਾ ਨਾ।
ਹਾਂ।
3 ਤਰੀਕ ਤੋਂ ਲੈ ਕੇ 12 ਤਰੀਕ ਤੱਕ ਗੁਰਦੁਆਰਾ ਸਾਹਿਬ ਤੇ ਆ 12 13 ਦਿਨ ਢੋਲਕੀ ਵੱਜਣੀ ਹੈ।
ਹਾਂ।
ਉਹ ਆ ਖਰਾਬ ਹੋਇਆ ਸੀ, ਨਿਕਲਿਆ ਵਿੱਚੋਂ ਤੇ ਉਹ ਲਾਇਆ ਵਾ।
ਧਾਮਾ ਲਾਇਆ ਆ। ਬੀਬੀ ਸਾਡੀ ਪਾਲ ਫਤਿਹ ਦਾ ਫਰੈਂਡ ਆ ਪਾਲਾ, ਉਹਦੀ ਦਾਦੀ ਆ। ਆਹੋ। ਆ ਸਾਡਾ ਫਤਿਹ ਸਿੰਘ। ਫਤਿਹ ਇੱਧਰ
ਬਣਾਤੀ।
ਆ। ਚਾਚੀ ਸਾਡੀ ਜਿਹੜੇ ਹਲਵਾਈ ਆ ਇਹ, ਇੱਥੇ ਗੁਰਦੁਆਰਾ ਸਾਹਿਬ।
ਆਹੋ, ਬਣਾ ਹੁਣ।
ਚਾਚੀ ਸੇਵਾ ਕਰਦੇ ਹੁੰਦੇ ਰੋਜ਼ ਸਬਜ਼ੀਆਂ ਬਣਾਉਣ ਦੀ, ਤੇ ਸਾਡੀ ਚਾਚੀ ਲੱਗਦੀ ਆ ਤੇ ਨਾਲੇ ਹਲਵਾਈ ਆ ਇਹ। ਹਲਵਾਈ ਵਾਂਗੂ ਮਤਲਬ ਗੁਰਦੁਆਰੇ ਬਣਾ ਲੈਂਦੇ, ਵੈਸੇ ਹਲਵਾਈ ਨਹੀਂ ਆ ਗੁਰਦੁਆਰੇ ਸੇਵਾ ਕਰਨ ਚ, ਹਨਾ?
ਸਾਰਾ ਹੀ ਸਬਜ਼ੀਆਂ ਦਾ।
ਹਾਂ।
ਇੰਨੀ ਸਬਜ਼ੀ ਬਣਾਉਣੀ ਹਾਰੀ ਸਾਰੀ ਦਾ ਬਸ ਤੇ ਕੰਮ ਥੋੜੀ।
ਮੈਂ ਸੋਨੂੰ ਨੂੰ ਦੱਸਿਆ, ਮੈਂ ਕਿਹਾ ਸੋਨੇ ਵੀ, ਮੈਂ ਕਿਹਾ ਵੀ ਸਾਡੇ ਆ ਗਿਆ ਵਾ ਮੈਂਬਰ ਸੀਰੀਅਸ ਬਹੁਤ ਜ਼ਿਆਦੇ, ਉਹਨਾਂ ਨੂੰ ਆ ਲਾਉਂਦੇ ਆ ਤੜਕਾ।
ਨਹੀਂ।
ਤੇ ਆਂਦਾ ਵੀ ਮਾਤਾ ਕਿਸ ਤਰ੍ਹਾਂ? ਮੈਂ ਕਿਹਾ ਪੁੱਤ 10 ਕਿਲੋ ਗੰਢੇ ਤੇ 5 ਕਿਲੋ ਟਮਾਟਰ, 15 ਕਿਲੋ ਅਦਰਕ, 16 ਕਿਲੋ ਮਿਰਚਾਂ 17, ਕਿਲੋ ਧਨੀਆ 18, 18 ਕਿਲੋ ਦਾ ਮੈਂ ਕਿਹਾ ਬੇਟਾ ਤੜਕਾ ਲਾਉਂਦੇ ਆ,
18 ਕਿਲੋਆਂ ਦਾ ਤੜਕਾ ਲਾਉਂਦੀ ਚਾਚੀ।
ਹਾਂ
ਤੜਕਾ ਲਾਉਂਦੇ ਆ। ਤੇ ਆਂਦਾ ਵੀ ਮਾਤਾ ਉਹਦਾ ਤੇ ਫਿਰ ਬਹੁਤ ਜ਼ਿਆਦਾ।
ਦੀਦੀ ਵੀ ਲਿਆਂਦੀ ਆ ਫਤਿਹ ਦੀ ਦੀਦੀ।
ਤੇ ਮੈਂ ਕਿਹਾ ਉਹ ਤੜਕਾ ਲਾ ਕੇ ਤੇ ਅੱਧਾ ਅੱਧਾ ਜਿੱਦਾਂ ਕਰ ਦਿੰਦੇ, ਅੱਧਾ ਤੜਕਾ ਦਾਲ 'ਚ, ਅੱਧਾ
ਠੀਕ ਆ।
ਹਾਂ ਹਾਂ ਹਾਂ
ਕੇ ਸਬਜ਼ੀ 'ਚ। ਤੇ ਮੈਂ ਕਿਹਾ ਉਹ ਕਮਾਲ ਕਰਦੇ ਆ। ਮੈਂ ਕਿਹਾ ਇੰਨਾ ਵਧੀਆ ਬਣਾਉਂਦੇ ਆ ਵੀ ਮਾਲਕ ਦਾ ਨਾਂ ਲੈਂਦੇ ਫਿਰ ਵਾਹਿਗੁਰੂ ਵਾਹਿਗੁਰੂ, ਉਹ ਅੰਮ੍ਰਿਤ ਹੀ ਬਣਾ ਦਿੰਦੇ ਆ।
ਹੂੰ।
ਦਾਲ ਸਬਜ਼ੀ, ਸਬਜ਼ੀ ਬਣੀ ਗੋਭੀ ਦੀ ਤੇ ਸਾਰਿਆਂ ਤਾਰੀਫ ਕੀਤੀ ਗੋਭੀ ਦੀ, ਕਿੰਨੀ ਤਾਰੀਫ ਕੀਤੀ ਸਬਜ਼ੀ ਦੀ, ਤੇ ਫਿਰ ਦਾਲ ਵੀ ਬਹੁਤ
ਹਾਂ ਹਾਂ,
ਨਹੀਂ,
ਵਧੀਆ, ਦੋਵੇਂ ਚੀਜ਼ਾਂ।
ਨਹੀਂ
ਸਾਰੀਆਂ ਸਬਜ਼ੀਆਂ ਚਾਚੀ ਦੇ ਉਦੋਂ
ਤੇ ਸਾਰਾ
ਸਾਰੀਆਂ ਹੀ ਸਬਜ਼ੀਆਂ।
ਦੀ ਬੜੀਆਂ ਸਵਾਦ।
ਰੱਬ ਦੇ ਨਾਂ ਨਾਲ ਹੀ ਰਸ ਜਾਂਦਾ ਵਾ ਵੀ ਰਸ ਹੀ ਬਣ ਜਾਣਾ।
ਹਾਂਜੀ ਹਾਂਜੀ।
ਹੁਣ ਉਧਰ ਰੱਬ ਦਾ ਨਾਂ ਲੈਣਾ, ਇਹਨੇ ਲਾ ਦੇਣੀ ਵੀਡੀਓ ਲਾ ਕੇ, ਵੀਡੀਓ ਲਾ ਦੇਣੀ, ਵਾਹਿਗੁਰੂ ਸਤਿਨਾਮ ਵਾਹਿਗੁਰੂ।
ਹੁਣ ਪ੍ਰਸ਼ਾਦ ਆ, ਘਰ ਜਿੰਨਾ ਮਰਜ਼ੀ ਬਣਾ ਲਓ,
ਨਾ
ਹੂੰ।
ਉਹ ਟੇਸਟ ਥੋੜੀ ਬਣਨਾ ਜਿੰਨਾ ਚਿਰ ਮਹਾਰਾਜ ਦਾ ਨਾਂ ਉਹਦੇ 'ਚ।
ਨਹੀਂ, ਦਾਲ ਸਬਜ਼ੀ ਦਾ ਵੀ ਲਾ ਲਾ ਤੂੰ ਨਾਲ।
ਤੇ ਹਰ ਗੁਰਦੁਆਰੇ ਜਿੱਥੇ ਮਰਜ਼ੀ ਜਾ ਕੇ ਛਕ ਲਓ, ਸਵਾਦ ਇੱਕੋ ਹੋਣਾ, ਰੱਬ ਦੇ ਨਾਂ ਦਾ ਇੱਕੋ ਹੀ ਸਵਾਦ
ਹੂੰ।
ਅੰਮ੍ਰਿਤ ਅੰਮ੍ਰਿਤ।
ਹਨਾ।
ਸਾਡੀ ਨਾ ਗੁਰਜੀਤ ਦਾ ਵੀ ਐਕਸਪੀਰੀਅੰਸ ਇਸ ਤਰ੍ਹਾਂ ਦਾ ਵਾ ਵੀ ਰੋਟੀ ਪਾਣੀ ਭਾਵੇਂ ਜੇ ਬਣ ਡਿਆ ਵਾ ਨਾ, ਦੋ ਚਾਰ ਜਾਣੇ ਜੀ ਆ ਗਏ ਆ ਨਾ,
ਇੱਕੋ ਥਾਂ। ਹਾਂ
ਕੀ ਸਾਬੀ ਫੜਾਇਓ ਚਾਚੀ ਨੂੰ ਬਾਲ।
ਉਹਨੇ ਬਾਹਰ ਦੇਣਾ ਵਾ ਉਸ ਤਰ੍ਹਾਂ ਹੀ। ਲੰਗਰ ਚੱਲ ਰਿਹਾ ਹੈ ਲੰਗਰ। ਉਹ ਬੀਬੀਆਂ ਭਾਂਡਿਆਂ।
ਫਤਿਹ ਵੀਰ, ਇੱਥੇ ਕੀ ਕਰਨ ਡੇ ਸੀ? ਇੱਧਰ ਨੂੰ ਕੀ ਕਰਨ ਡੇ? ਉਧਰ ਉਹ ਦੇਖੋ ਕਿੰਨਾ ਪਾਣੀ, ਡੱਕ, ਉਹ ਦੇਖੋ ਡੱਕ ਫਿਰਨ ਡਈਆਂ ਵਿੱਚ। ਫਤਿਹ ਵੀਰ ਆਇਆ ਗੁਰਦੁਆਰਾ ਸਾਹਿਬ ਤੇ ਸਾਡੇ ਗੁਰਦੁਆਰਾ ਸਾਹਿਬ ਦੇ ਲਾਗੇ ਹੈਗਾ ਵਾ ਛੱਪੜ, ਤੇ ਕਿੰਨੇ ਟਾਈਮ ਦਾ ਮੈਨੂੰ ਆਵਾਜ਼ਾਂ ਮਾਰਨ ਡਿਆ, ਪਾਪਾ ਆਜੋ ਡੱਕ ਵੇਖੀਏ, ਆਜੋ ਡੱਕ ਵੇਖੀਏ। ਡੱਕ ਕਿੱਥੇ ਆ? ਉਹ ਦੇਖੋ ਡੱਕ, ਵਾਹ। ਇਹ ਮੁਰਗਾਬੀਆਂ ਜਿਹੀਆਂ ਜਿਹੜੀਆਂ ਹੁੰਦੀਆਂ, ਇਹਨਾਂ ਨੂੰ ਡੱਕ ਕਹਿੰਦਾ ਵਾ। ਸਹੀ ਆ।
ਮੈਂ ਵੀ ਬੈਠਣਾ।
ਉੱਥੇ ਥੋੜੀ ਬੈਠਣਾ ਵਾ, ਡਿੱਗਣਾ ਹੀ ਉੱਧਰ। ਹੈ ਜੀ ਸਾਡੇ ਪਿੰਡ ਬੋਹੜ, ਪਿੱਪਲ, ਸੌਰੀ ਪਿੱਪਲ ਆ ਗੁਰਦੁਆਰਾ ਸਾਹਿਬ ਦੇ ਲਾਗੇ।
ਗੁਰਦੁਆਰਾ ਸਾਹਿਬ ਦੇ।
ਸਾਡੇ ਪਿੰਡ ਦੇ ਵਿੱਚ ਤਕਰੀਬਨ 4 ਪਿੱਪਲ ਸੀਗੇ ਤੇ ਇਹ ਵੱਢ ਹੀ ਦਿੱਤੇ ਆ। ਤੇ ਤੁਸੀਂ ਆਪ ਸੋਚ ਲਓ ਵੀ ਇਹ ਸਿਆਣੇ ਕਹਿੰਦੇ ਆ ਵੀ ਆਹ ਜਿਹੜੀਆਂ ਲਟਕੀਆਂ ਵਾ ਨਾ ਇਹਦੀਆਂ, ਇਹ ਦਾੜੀ ਹੁੰਦੀ ਆ ਪਿੱਪਲ ਦੀ।
ਅੱਛਾ ਵਾਲੀ।
ਹਾਂ, ਤੇ ਕਿੰਨਾ ਪੁਰਾਣਾ ਹੋਊਗਾ।
ਫਤਿਹ ਟਾਹਣੀ ਵੱਢੀ
ਤੇ ਸਭ ਨਾਲੋਂ ਵੱਧ ਆਕਸੀਜਨ ਦੇਣ ਵਾਲੇ ਇਹ ਰੁੱਖ ਆ, ਪਰ ਬੜੇ ਪੁਰਾਣੇ ਟਾਈਮ ਦੇ ਵਿੱਚ ਪਿੰਡਾਂ ਦੀਆਂ ਬੈਕਾਂ ਦੇ ਵਿੱਚ ਹੁੰਦੇ ਸੀ, ਵੱਢੇ ਗਏ ਸਾਰੇ ਹੀ। ਆਹ ਕੁਛ ਕੁ ਜਿਹੜੇ ਆ ਰਹਿ ਗਏ ਆ। ਆਹ ਸਾਡੇ ਪਿੰਡ ਦੇ ਵਿੱਚ ਹੈਗਾ
ਫਤਿਹ ਆ ਜਾ ਚੱਲੀਏ
ਤੇ ਇਹਦੀ ਛਾਂ ਵੀ ਜਿਹੜੀ ਆ ਬਹੁਤ ਠੰਡੀ ਹੁੰਦੀ ਆ।
ਆਪਾਂ।
ਸੋ ਆ ਪਾਈ ਸੁੱਖ ਨੇ ਕੋਟੀ ਤੇ ਜਿਹੜਾ ਮਾਸੀ ਨੇ ਦਿੱਤਾ ਸੀ ਸੂਟ ਨਾਲ ਉਹ।
ਹੂੰ। ਹੂੰ।
ਤੇ ਲੈ ਆਹ ਵੇਖ ਲਓ।
ਓਏ
ਹਾਂਜੀ,
ਆਇਓ ਮੈਂ ਦਾਈ।
ਪੁੱਤ, ਓਏ ਕੀ ਹੁੰਦਾ ਪਾਪਾ ਜੀ ਆ।
ਫਤਿਹ ਠੀਕ ਨਹੀਂ ਆ ਤੇ ਫਤਿਹ ਨੂੰ ਲਿਆ ਕੇ ਦੇਣ ਲੱਗੇ ਆ ਦਵਾਈ।
ਹੂੰ। ਨਾ ਕਿ ਕੋਣਾ ਕੋਈ ਇਲਾਜ ਹੈਗਾ ਤਾਂ ਦੱਸਿਓ।
ਨੋਜੀ ਵੀ ਆਉਣ ਡਈ ਤੇ ਖੰਘ ਵੀ ਬਹੁਤ ਆ।
ਵਿਚਾਰਾ ਨਾ ਰਾਤ ਨੂੰ ਉੱਠ ਕੇ ਬੜਾ ਹੀ ਬਹਿ ਬਹਿ ਖੰਘਦਾ, ਦਵਾਈ ਵੀ ਦੇਣ ਦੇ ਫਰਕ ਵੀ ਨਹੀਂ ਪੈਣ ਡਿਆ।
ਲਗਾਤਾਰ ਦਵਾਈ ਦੇਣ ਡਏ ਆ, ਇੱਥੋਂ ਤੱਕ ਵੀ 3-3 ਘੰਟੇ ਬਾਅਦ ਦਵਾਈ ਦਿੰਨੇ ਆ, ਪਰ ਫੇਰ ਵੀ ਫਰਕ ਨਹੀਂ ਪੈਣ ਡਿਆ।
ਹਾਂ, ਫੇਰ ਉਹਦਾ ਚੱਲ ਰਹਿਣ ਪਰ ਵਿਚਾਰਾ ਚੱਲ। ਆਹ ਫਰਕ ਨਹੀਂ, ਮੇਰਾ ਖੰਘਦਾ ਰਾਤ ਨੂੰ ਜਦੋਂ ਵਿਚਾਰਾ ਉੱਠ ਉੱਠ ਬਹਿ ਬਹਿ ਖੰਘਦਾ, ਫਿਰ ਸਾਹ ਹੀ ਨਹੀਂ ਮੁੜਦਾ, ਬਹੁਤ ਔਖਾ ਹੁੰਦਾ। ਬਾਕੀ ਕੋਟੀ ਮੈਂ ਪਾ ਲਈ ਸੋਹਣੀ ਲੱਗੀ।
ਹੁਣ ਤੇ ਖਾਣ ਪੀਣ ਨੂੰ ਵੀ ਆ, ਟੌਫੀਆਂ ਵੀ ਜਿਹੜੀਆਂ ਵਿਕਸ ਦੀਆਂ ਖਾਂਦਾ, ਦੂਜੀ ਕੋਈ ਟੌਫੀ ਵੀ ਨਹੀਂ ਖਾਣ ਦੇਈਦੀ।
ਵਿਕਸ ਹੀ ਦਿਖਵਾ ਲੈਣ ਦੇ ਵੀ ਫਰਕ ਪੈ ਜਾਊ ਗੱਲ ਦਾ। ਬਹੁਤ ਵਿਚਾਰਾ ਔਖਾ ਹੁੰਦਾ ਹਨਾ। ਫਤਿਹ, ਫਤਿਹ ਆ ਗਈ ਉੱਪਰ ਲੱਗੀ।
ਹੈਂ?
ਕੀ ਲੱਗੀ?
ਕੀ ਲੱਗਾ ਸੀ ਇਹ? ਬਲੈਕ ਬਾਲ। ਕੱਲ੍ਹ ਕਹਿੰਦਾ ਮੰਮਾ ਆਹ ਬਲੈਕ ਬਾਲ। ਫਤਿਹ, ਇੱਕ ਮਿੰਟ ਵੇਖਿਓ। ਫਤਿਹ ਕਹਿ ਬੱਬਾ।
ਬੱਬਾ।
ਲੱਲਾ। ਬੱਬਾ। ਬੱਬਾ।
ਬੱਬਾ।
ਬਲਬ।
ਬੱਬਾ।
ਫੇਰ ਬੱਬਾ। ਸੁਣੋ।
ਹਾਂ।
ਇਹਨੂੰ ਲਾਲ ਰੰਗ ਦਾ, ਉਹਨੂੰ ਫੇਰ ਦੋਵੇਂ ਰੰਗਾਂ ਨਿਕਲਣ ਲੱਗਾ ਫੁੱਲ।
ਇਹਨੂੰ ਕੱਲਾ ਲਾਲ?
ਆਹੋ, ਇਹਨੂੰ ਕੱਲਾ ਲਾਲ ਤੇ ਉਹਨੂੰ ਫੇਰ ਦੋ ਰੰਗਾਂ ਨਿਕਲ ਜਾਣਾ।
ਉਹਨੂੰ ਤੇ ਦੋ ਰੰਗ ਦਾ ਨਿਕਲਣਾ ਵਾ। ਉਹ ਬੂਟੇ ਹੀ ਦੋ ਨਿਕਲ ਆਏ ਇੱਕ ਗਮਲੇ ਚੋਂ ਅਸਲ 'ਚ। ਆਹ ਡਬਲ ਸ਼ੇਡ ਵਾਲਾ ਨਿਕਲਿਆ ਤੇ ਆਹ ਕੱਲਾ ਨਿਕਲਿਆ।
ਪਰ ਆਹ ਜਿਹੜੀ ਡੋਡੀ ਆ, ਵੇਖੋ ਡਬਲ ਸ਼ੇਡ ਵਾਲੀ ਪਈ ਆ।
ਨਹੀਂ ਨਹੀਂ, ਇਦਾਂ ਦੀ ਨਹੀਂ ਗੱਲ ਕੋਈ।
ਇਹ ਲਾਲ ਹੀ ਨਿਕਲਣਾ।
ਬਾਕੀ ਨਿਕਲਣ ਤੇ ਪਤਾ ਲੱਗ ਜੂਗਾ।
ਮੈਂ ਕਿਹਾ ਸੀ ਸਾਬੀ ਨੂੰ ਲਾਲ ਫੁੱਲ ਲਈਏ, ਸਾਬੀ ਕਹਿੰਦਾ ਦੋ ਸਤਰੰਗਾ ਉਹ ਲੈਣਾ, ਦੋ ਰੰਗਾ। ਚੱਲ ਮੇਰੇ ਵੀ ਰੀਝ ਪੂਰੀ ਹੋ ਗਈ, ਰੈੱਡ ਵਾਲਾ।
ਗਏ ਫਤਿਹ ਦੀ ਦਵਾਈ ਲੈਣ ਤੇ ਸੁੱਖ ਨੂੰ ਲੰਘਦੇ ਆ ਗਈ ਆ ਟੋਪੀ ਪਸੰਦ।
ਟੋਪੀ ਲੈ ਆਈ।
ਤੇ ਬੜੀ ਜਿੱਦ ਕੇ ਆਹ ਕਲਰ, ਮੈਂ ਕਿਹਾ ਸੀ ਉਹ ਵੀ ਸੋਹਣਾ ਤੇ ਆ ਵੀ। ਤੁਸੀਂ ਸਾਰੇ ਦੱਸਿਓ ਆਹ ਕਲਰ ਸੋਹਣਾ ਲੱਗਾ।
ਦੂਜਾ ਤੇ ਹੁਣ ਵਿਖਾ ਹੀ ਨਹੀਂ ਸਕਦੇ ਆਪਾਂ।
ਦੂਜਾ ਤੇ ਚਲੋ ਗ੍ਰੇ ਜਿਹਾ ਕਲਰ ਸੀਗਾ।
ਗ੍ਰੇ ਥੋੜਾ ਹੀ ਕਰੀਮ ਸ਼ੇਡ ਸੀ।
ਹਾਂ, ਤੇ ਟੋਪੀ ਦੱਸਿਓ ਸੋਹਣੀ ਆ।
ਮੈਨੂੰ ਵੀ ਕਹਦੇ ਫੁੱਲਾਂ ਵਿੱਚ ਫੁੱਲ ਖਲੋਤਾ।
ਆਹੋ, ਤੇ ਕੋਟੀ ਇਹ ਵੀ ਮਿਹਨਤ ਕਰਕੇ ਚੱਲ ਬਣਾਈ।
ਕਹਿੰਦੇ ਖਲੋਤਾ।
ਹਾਂ, ਵੇਖ ਲਓ ਸਾਡੇ ਬੱਚੇ ਦੀਆਂ ਸ਼ੈਤਾਨੀਆਂ, ਆਪੇ ਹੀ ਇੱਥੇ ਚੜ੍ਹ ਕੇ ਨਾ ਥੱਲਿਓਂ ਉਹਦੇ ਉੱਤੇ ਗਰਿੱਲਾਂ ਤੇ ਪੈਰ ਰੱਖ ਕੇ ਤੇ ਇੱਥੇ ਚੜ੍ਹ ਕੇ ਬੈਠਾ ਤੇ ਡੇਪਿਆਂ ਦੇ ਤੇ ਦੰਦ ਤੇ ਮੂੰਹ ਇੱਕ ਹੋ ਜਾਣੇ, ਬਾਹਰ ਨਿਕਲ ਜਾਣੇ ਆ। ਵੱਡਾ ਬਦਮਾਸ਼ ਬਣਿਆ ਨਾ ਇਹ। ਆਹ ਵੇਖ ਲਓ ਸਾਰੇ, ਵੇਖਿਓ ਜਿਹਨੂੰ ਕਹਿੰਦੇ ਨਾ ਕਿਊਟ ਫਤਿਹਵੀਰ ਸਿੰਘ, ਇਹ ਗੰਦਾ ਫਤਿਹਵੀਰ ਸਿੰਘ ਆ। ਆਹ ਵੇਖ ਲਓ।